ਜੇ ਲਾਰੈਂਸ ਦੀ ਕਹੀਏ ਜ਼ਿੰਦਗੀ ਕੋਈ ਨਹੀਂ,
ਹੂੰ, ਇਕੱਲਾ ਬਸ ਨਾਮ ਹੀ ਰਹਿ, ਪਰਿਵਾਰ ਵਾਲੇ ਮਗਰੋਂ ਖਰਾਬ ਹੁੰਦੇ।
ਨਾਮ ਰਹਿ ਗਿਆ। ਪਰਿਵਾਰ ਧੱਕੇ ਖਾਂਦਾ ਜੀ,
ਹੂੰ।
ਬਿਲਕੁਲ ਗਲਤ ਆ। ਹੁਣ ਜਵਾਕ ਗੇਮ ਹੀ ਮਾਰਨ ਧਾਰਨ ਵਾਲੀ ਖੇਡਦੇ ਇੱਕ ਦੂਜੇ ਨਾਲ, ਆ ਜਾ ਇੱਧਰ ਦੀ ਆ ਜਾ, ਇੱਧਰ ਦੀ ਵੜ ਜਾ, ਇੱਧਰ ਦੀ ਮਾਰ ਦੇ।
ਹੂੰ।
ਮੈਂ ਇੱਕ ਦਿਨ ਇਹਨੂੰ ਵੇਖਿਆ ਕਿਤੇ, ਮੈਨੂੰ ਤਾਂ ਪਤਾ ਨਹੀਂ ਸੀਗਾ, ਉਹ ਛਾਲ ਮਾਰੀ ਆ ਦੇ, ਨਿਕਲ ਗਿਆ ਨਿਕਲ ਗਿਆ, ਗੋਲੀ ਮਾਰ ਗੋਲੀ ਮਾਰ।
ਹੂੰ।
ਮੈਂ ਕਿਹਾ ਕਿਹਦੇ ਮਾਰੀ ਜਾਂਦੇ ਆ ਇਹ ਜਵਾਕ, ਗੱਲਾਂ ਉਹੋ ਜਿਹੀਆਂ ਕਰਦੇ ਆ ਬਈ।
ਹਾਂ।
ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਨੂੰ ਏਸੀ ਲਾਤੇ ਤੇ ਦੂਰੋਂ ਬਸ ਮੱਥਾ ਟੇਕਣਾ ਹੀ ਇੱਕ ਚੰਗਾ ਮੰਨਿਆ ਇਹਨਾਂ ਨੇ, ਉਹਨੂੰ ਪੜ੍ਹ ਕੇ ਸੁਣਾਉਣ ਵਾਲਾ ਕੋਈ ਵੀ ਨਹੀਂ।
ਹੂੰ। ਹੂੰ।
ਜਦੋਂ ਆਪਾਂ ਛੋਟੇ ਹੁੰਦੇ ਸੀਗੇ, ਕਥਾ ਹੁੰਦੀ ਹੁੰਦੀ ਸੀ ਗੁਰਦੁਆਰਾ ਸਾਹਿਬ ਦੇ ਵਿੱਚ, ਵਿਆਖਿਆ ਹੁੰਦੀ ਸੀ ਬਾਣੀ ਦੀ, ਆਪਾਂ ਖੁਦ ਭੱਜ ਭੱਜ ਜਾਂਦੇ ਹੁੰਦੇ ਸੀ, ਅੱਜ ਫਲਾਨੇ ਥਾਂ ਤੋਂ ਬਾਬਾ ਵਿਆਖਿਆ ਕਰੂਗਾ, ਸੁਣਾਂਗੇ।
ਹੂੰ, ਬਿਲਕੁਲ। ਜੀ। ਹੂੰ, ਬੜਾ ਹੁਣ ਨਹੀਂ।
ਹੁਣ ਹੁਣ ਨਾਟਕ ਉੱਥੋਂ ਬੰਦ ਕਰਦੇ ਆ ਜਿੱਥੋਂ ਜਾ ਕੇ ਐਨ ਪੂਰਾ ਪਿੱਚ ਬਹਿੰਦੀ ਹੈ ਵੀ ਕੱਲ੍ਹ ਨੂੰ ਬੁੜੀਆਂ ਭੱਜੀਆਂ ਫਿਰਨ, ਭਾਂਡੇ 'ਚ ਭਾਂਡਾ ਮਾਰਨ ਵੀ ਇਸ ਵੇਲੇ ਨਾਟਕ ਚੱਲਣਾ ਹੈ।
ਹੂੰ।
ਮੁੜ ਕੇ ਆਹ ਚੱਲ ਪਿਆ ਸੀ।
ਹੂੰ।
ਉੱਥੋਂ ਇੰਨਾ ਫਰਕ ਆ। ਬਾਬਾ ਕੌਣ ਆ ਜਿਹੜਾ ਤੇਜ਼ ਹੈ?
ਹੂੰ।
ਉਹ ਕਹਿੰਦਾ ਨਾ ਕੋਈ ਅਨਪੜ੍ਹ ਸੀਗਾ ਕਿਸੇ ਪਿੰਡ 'ਚ, ਜਮਾਂ ਹੀ ਅਨਪੜ੍ਹ ਚਿੱਟਾ, ਤੇ ਤਿੰਨ ਚਾਰ ਅੱਖਰ ਅੰਗਰੇਜ਼ੀ ਦੇ ਸਿੱਖ ਗਿਆ।
ਹੂੰ। ਹੂੰ। ਜੀ।
How are you, fine, hi everybody, okay, what your name, ਬਸ ਤਿੰਨ ਚਾਰ ਅੱਖਰ ਸਿੱਖ ਗਿਆ।
ਹੂੰ।
ਪਿੰਡ ਸਾਰਾ ਅਨਪੜ੍ਹਾਂ ਦਾ।
ਹੂੰ।
ਉਹ ਜਦੋਂ ਲੰਘਿਆ ਕਰੇ ਇੱਧਰ ਨੂੰ, how are you, fine, everybody okay, what your name, yeah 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 yeah.
ਹੂੰ।
ਉਹ ਪਿੰਡ ਵਾਲੇ ਕਹਿੰਦੇ ਯਾਰ ਬੜਾ ਤਕੜਾ ਅੰਗਰੇਜ਼ ਆ, ਇਹ ਤਾਂ ਕੰਮ ਲੋਟ ਨਹੀਂ ਆਉਣਾ ਆਪਾਂ ਤੋਂ, ਤਾਂ ਬਾਹਲੀ ਵੱਡੀ ਅੰਗਰੇਜ਼ੀ ਬੋਲਦਾ ਯਾਰ।
ਹੂੰ। ਹੂੰ। ਹੂੰ।
ਪਿੰਡ ਵਾਲੇ ਪਾਸੇ ਹੋਣ ਲੱਗ ਗਏ ਉਹਨੂੰ ਵੇਖ ਕੇ, ਕਹਿੰਦੇ ਯਾਰ ਇਹ ਤਾਂ ਅੰਗਰੇਜ਼ੀ ਬੋਲਦਾ, Punjabi ਤਾਂ ਆਉਂਦੀ ਹੀ ਨਹੀਂ, ਆਪਾਂ ਨੂੰ ਸਮਝ ਹੀ ਨਹੀਂ ਆਉਂਦੀ ਇਹਦੀ।
ਹੂੰ। ਹੂੰ।
ਉਹਨੂੰ ਹੁਣ ਐਂ ਹੋ ਗਿਆ ਵੀ ਮੈਂ ਪਿੰਡ ਵਾਲਿਆਂ ਨੂੰ ਭੰਬਲ ਭੂਸੇ ਪਾਈ ਫਿਰਦਾ, ਅੱਖਰ ਚਾਰ ਹੀ ਸੀ ਉਹਦੇ ਕੋਲ, ਉਹੀ ਬਾਰ-ਬਾਰ ਬੋਲਦਾ ਸੀ, ਹਾਂ।
ਰੱਟੇ ਹੋਏ ਸੀਗੇ।
ਤੇ ਪਰ ਪਿੰਡ ਵਾਲਿਆਂ ਕੋਲੇ ਹੋਰ ਉਹ ਬੋਲੇ ਹੀ ਨਾ ਕੁਛ, ਅਨਪੜ੍ਹਾਂ ਨੂੰ ਹੁਣ ਕੀ ਪਤਾ।
ਹੂੰ। ਹੂੰ।
ਇੱਕ ਦਿਨ ਪਿੰਡ 'ਚ ਅੰਗਰੇਜ਼ ਆ ਗਿਆ, ਅੰਗਰੇਜ਼ ਦੀ ਕਿਸੇ ਨੂੰ ਸਮਝ ਨਾ ਆਵੇ, ਕਹਿੰਦੇ ਹੁਣ ਉਹਨੂੰ ਲਿਆਓ।
ਹੂੰ।
ਉਹ ਮਾੜੀ ਕਿਸਮਤ ਨੂੰ ਕਿਤੇ ਮੇਰੇ ਵਰਗਾ ਮੂਹਰੇ ਹੀ ਫਿਰਦਾ ਸੀ, ਫੜ ਲਿਆਂਦਾ ਉਹਨਾਂ ਨੇ। ਉਹ ਕਹਿੰਦੇ ਆ ਜਾ ਵੀ ਅੰਗਰੇਜ਼ ਨਾਲ ਗੱਲ ਕਰ। ਉਹ ਕਹਿੰਦਾ how are you, ਉਹ ਕਹਿੰਦਾ ਫਾਈਨ। ਕਹਿੰਦਾ ਵਾਟ your ਨੇਮ, ਉਹਨੇ ਨਾਂ ਦੱਸਤਾ, ਗੋਰਾ ਖੁਸ਼ ਹੋ ਗਿਆ। ਉਹਨੇ ਕਿਹਾ ਪੜ੍ਹਿਆ ਬੰਦਾ ਹੈ। Everybody okay, how are you, fine, what your name. ਉਹ ਉਵੇਂ ਹੀ ਲੱਗਿਆ ਰਿਹਾ। ਹੁਣ ਉਹਦੇ ਕੋਲ ਚਾਰ ਹੀ ਅੱਖਰ ਸੀ।
ਹੂੰ।
ਜਦੋਂ ਉਹਨੇ ਪੰਦਰਾਂ ਵੀਹ ਵਾਰੀ ਕਰੇ, ਗੋਰੇ ਨੂੰ ਕਚੀਚੀ ਆਈ, ਉਹਨੇ ਲਫੇੜਾ ਮਾਰਿਆ, ਸਟੂਪਿਡ ਕਹਿ ਕੇ ਉੱਠ ਗਿਆ। ਉਹ ਕੇਰਾਂ ਦਾ ਘਬਰਾ ਗਿਆ, ਕਹਿੰਦੇ ਯਾਰ ਪਿੰਡ 'ਚ ਬੇਇੱਜ਼ਤੀ ਕਰ ਗਿਆ, ਲੱਸੀ ਕਰ ਗਿਆ ਗੋਰਾ ਯਾਰ, ਲੱਫੜ ਮਾਰ ਗਿਆ। ਮਗਰੋਂ ਉਹ ਕਹਿੰਦਾ ਪਰ ਇਹਨਾਂ ਨੂੰ ਕਿਹੜਾ ਪਤਾ ਹੈ ਕਾਹਤੋਂ ਮਾਰਿਆ, ਇਹਨਾਂ ਨੂੰ ਤਾਂ ਆਪ ਨਹੀਂ ਸਮਝ ਆਉਂਦੀ।
ਹਾਂ। ਹਾਂ।
ਉਹ ਕਹਿੰਦੇ ਲੱਫੜ ਕਾਹਤੋਂ ਮਾਰਿਆ? ਕਹਿੰਦਾ ਤੁਹਾਡਾ ਕਰਕੇ।
ਹਾਂ।
ਕਹਿੰਦਾ ਕਿਉਂ? ਉਹ ਕਹਿੰਦਾ ਇੰਨਾ ਪੜ੍ਹਿਆ ਲਿਖਿਆ ਹੋ ਕੇ ਇਹਨਾਂ ਮੂਰਖਾਂ 'ਚ ਕੀ ਕਰਦਾ ਕਿ ਸਾਡੇ ਨਾਲ ਚੱਲ।
ਅੱਛਾ।
ਹੈਨਾ? ਬਾਬੇ ਉਹ ਆ,
ਸਹੀ ਗੱਲ ਹੈ ਜੀ।
ਬਾਬੇ ਉਹ ਆ, ਇਹ ਬਾਣੀ ਆਪਦੀ ਆਪਦੀ ਭਾਸ਼ਾ ਆਪਦੇ ਅੱਡ ਹੈ ਇਹਨਾਂ ਦੀ, ਆਪਾਂ ਨੂੰ ਸਮਝ ਨਹੀਂ ਆਉਣ ਦਿੰਦੇ, ਤੀਰ ਤੁੱਕੇ ਚਲਾਈ ਜਾਂਦੇ ਆ।
ਹਾਂ। ਤੀਰ ਤੁੱਕੇ ਚਲਾਈ ਜਾਂਦੇ ਆ। ਹੂੰ।
ਚਲੀ ਬਾਬਾ ਕਰਾ ਘਰੇ ਚੱਲੀ ਕਰਾ ਤੇ ਕਰਾ ਪੀਲਾ ਦਰਵਾਜ਼ਾ ਮਾਤਾ ਨੈਮ ਇਧਰਲੇ ਪਾਸੇ ਖੋਲਣੀ ਹੈ, ਚੱਲੀ ਕਰਾ ਬਾਬਾ। ਉਹ ਮਨਾ ਲੈਂਦੇ ਪਤੰਦਰ।
ਹਾਂ।
ਅੱਧਾ ਕੁਛ ਤਾਂ ਬੁੜੀਆਂ ਯਾਰ ਜਾਂਦੀਆਂ ਦੱਸ ਦਿੰਦੀਆਂ, ਸਾਡੇ ਆਹ ਦੁੱਖ ਹੈ, ਸਾਡੇ ਫਲਾਨਾ ਹੈ, ਵਿੱਚ ਹੀ ਛੱਡੇ ਹੁੰਦੇ ਮੇਰੇ ਤੇਰੇ ਵਰਗੇ ਪੁੱਛਣ ਨੂੰ।
ਹੂੰ। ਹੂੰ।
ਉਹ ਬਾਬੇ ਨੂੰ ਦੱਸ ਦਿੰਦੇ ਆ, ਬਾਬਾ ਗਾਂਹ ਦੱਸ ਦਿੰਦਾ।
ਹੂੰ, ਹੁਣ ਤਾਂ ਮਸ਼ਹੂਰੀ ਵੀ ਕਰਨ ਲੱਗ ਗਏ ਬਾਬੇ।
ਬਹੁਤ।
ਵੀ ਆ ਬੜਾ ਚੱਲਦਾ ਗਾ, ਉੱਥੇ ਆਓ ਤੁਸੀਂ, ਤੁਹਾਡੇ ਰੋਗ ਕੱਟੇ ਜਾਣਗੇ।
ਹਾਂ,
ਬੜਾ ਚਰਚਾ ਚੱਲਣ ਲੱਗ ਗਈ ਹੈ ਨਾ।
ਹੁਣ ਡਾਕਟਰਾਂ ਦੀ ਕੀ ਲੋੜ ਹੈ?
ਹਾਂ, ਸਹੀ ਗੱਲ ਹੈ। ਐਵੇਂ ਐਵੇਂ ਥੋੜ੍ਹੀ ਆਪਾਂ ਜਵਾਕਾਂ ਨੂੰ ਪੜ੍ਹਾਉਂਦੇ ਇੰਨਾ ਇੰਨਾ।
ਡਾਕਟਰਾਂ ਦੀ ਕੀ ਲੋੜ ਹੈ ਆਪਣੇ? ਹਾਂ, ਕਾਹ ਤੋਂ ਪੜ੍ਹਾਉਂਦੇ ਆ, ਕਾਹ ਤੋਂ ਇੰਨੇ ਇੰਨੇ ਡਿਗਰੀਆਂ, ਪੰਜਾਹ ਪੰਜਾਹ ਲੱਖ ਰੁਪਏ ਡਾਕਟਰ ਤੇ ਖਰਚਾ ਆਉਂਦਾ ਬਣਨ ਤੇ ਯਾਰ, ਹੈਂ?
ਹੂੰ। ਹੂੰ। ਹੂੰ।
ਹੁਣ ਪਾਇਲਟ ਬਣਨ ਤੇ ਕਿੰਨਾ ਖਰਚਾ ਆਉਂਦਾ, ਜੇ ਹੁਣ ਟਰੱਕ ਵਾਲੇ ਜਹਾਜ਼ ਚਲਾ ਲੇ ਫਿਰ ਇਹ ਮਤਲਬ ਤਾਂ ਯਾਰ ਫਿਰ ਇਵੇਂ ਹੀ ਹੈ ਨਾ। ਜੇ ਹੁਣ ਕੱਲਾ ਬਾਬਾ ਫੂਕਾ ਮਾਰ ਕੇ ਕੋਈ ਬਿਮਾਰੀ ਉਡਾ ਦੂਗਾ, ਫਿਰ ਇਹ ਤਾਂ ਗੱਲ ਗਲਤ ਹੈ ਯਾਰ, ਇਹ ਮੰਨਣ 'ਚ ਨਹੀਂ ਆਉਂਦੀ।
ਹੂੰ। ਹੂੰ। ਹੂੰ।
ਇਹ ਤਾਂ ਆਪ ਖੁਦਾ ਕਰ ਸਕਦਾ, ਉਹ ਪ੍ਰਮਾਤਮਾ ਕਰ ਸਕਦਾ, ਤੁਹਾਡੇ ਅੰਦਰ ਸ਼ਕਤੀ ਚਾਹੀਦੀ ਆ ਉਹ
ਹੂੰ।
ਵੀ ਮੈਂ ਆਪਦੀ ਬਿਮਾਰੀ ਖਤਮ ਕਰਨੀ ਹੋਊਗੀ
ਹੂੰ। ਬਿਲਕੁਲ।
ਜੇ ਤੁਸੀਂ ਰੱਬ ਨੂੰ ਮੰਨਦੇ।
ਹੂੰ।
ਮੈਂ ਮੰਨਿਆ, ਮੈਨੂੰ ਮੇਰਾ ਪੁੱਤ ਦਿੱਤਾ ਮੇਰੇ ਹਨੂਮਾਨ ਨੇ, ਹਨਾ।
ਹੂੰ।
ਜਿੱਦਾਂ ਆ ਮੈਂ ਘਰ ਪਾਉਣ ਲੱਗਿਆ, ਉਹਦੇ ਇੱਥੇ ਪ੍ਰਗਟ ਹੋਏ ਆ, ਇੱਥੇ ਇੱਥੇ ਜਿੱਥੇ ਆਪਾਂ ਬੈਠੇ ਆ ਤੇ ਬੈਂਗਣੀ ਨੂੰ ਲੱਗੇ ਪਏ ਸੀ, ਇੱਥੇ ਬੈਂਗਣੀ ਲਾਈ ਸੀ ਮੇਰੇ ਮੇਰੇ ਉਹ ਤੇ ਵੀ ਪਿਆ, ਚੈਨਲ ਤੇ ਵੀ ਪਿਆ, ਤਾਰੀ ਬਾਬਾ ਸਮਾਲਸਰ YouTube ਤੇ ਕੱਢੀ ਜਾਇਓ, ਕਿਤੇ ਨਾ ਕਿਤੇ ਬੈਂਗਣੀ ਆ ਜਾਊਗੀ।
ਜੀ। ਹੂੰ।
ਉਵੇਂ ਹਨੂਮਾਨ ਬਣੀ ਵੀ ਆ ਉਹ।
ਜੀ।
ਉਹ ਲੋਕਡਾਊਨ 'ਚ ਹੈ, ਲੋਕਡਾਊਨ 'ਚ ਫਿਰ ਇਹ ਕੋਠੀ ਪਾਈ ਸੀ ਮੈਂ।
ਜੀ। ਅਤੇ ਫਿਰ ਇਹ ਜਿਹੜਾ ਹੁਣ ਤੁਸੀਂ ਜਿਹੜਾ ਇੱਥੇ ਉਹ ਕਰਦੇ ਹੋ, ਇੱਕ ਪ੍ਰਸ਼ਾਦੇ ਦੀ ਆਪਾਂ ਲਾਉਂਦੇ ਹੋ ਨਾ, ਸਟਾਲ ਲਾਉਂਦੇ ਹੋ ਤੁਸੀਂ, ਤਾਂ ਪੈਸੇ ਪੂਸੇ ਦੇ ਜਾਂਦੇ ਪੂਰੇ ਲੋਕ?
ਹਾਂਜੀ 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 ਹਾਂਜੀ। ਉਹ ਵਿੱਚ ਦੇ ਵੀ ਜਾਂਦੀ, ਜਿਹਦੇ ਕੋਲ ਨਹੀਂ ਹੁੰਦਾ ਨਹੀਂ ਹੁੰਦਾ ਯਾਰ। ਹੁਣ ਇੱਕ ਬੰਦਾ ਆਇਆ, ਕਹਿੰਦਾ ਬਾਬਾ ਪੰਜਾਹ 'ਚ ਖਵਾ ਦਿਓਗੇ?
ਅੱਛਾ।
ਮੈਂ ਕਿਹਾ ਜਦੋਂ ਤੇਰੇ ਕੋਲ ਪੈਸੇ ਪੰਜਾਹ ਪਤੰਦਰਾ ਫਰੀ ਖਾ।
ਹਾਂ।
ਨਹੀਂ ਜੀ, ਕਹਿੰਦਾ ਐਂ ਤਾਂ ਮੈਂ ਮੈਂ ਕਿਹਾ ਜੀ, ਕਹਿੰਦਾ ਮੈਂ ਪੰਜਾਹ ਕੁ ਦੇ ਦਿਆਂਗੇ। ਮੈਂ ਕਿਹਾ ਨਹੀਂ, ਪੰਜਾਹ ਵੀ ਰਹਿਣ ਦੇ ਭਾਈ, ਖਾ ਰੋਟੀ ਯਾਰ, ਕਿਉਂਕਿ ਰੋਟੀ ਖਵਾਉਣੀ ਪੈਂਦੀ, ਪੰਦਰਾਂ ਵੀਹ ਬੰਦੇ ਨੂੰ ਖਵਾਉਂਦੇ ਆ ਯਾਰ ਆਪਾਂ।
ਹੂੰ। ਜੀ।
ਤੇ ਜਦੋਂ ਉਹਨੇ ਪ੍ਰਸ਼ਾਦਾ ਛਕ ਲਿਆ, ਉਸ ਤੋਂ ਬਾਅਦ ਕਾਰ ਤੇ ਬੰਦੇ ਆਏ, ਉਹਨੇ ਹੱਥ ਮਿਲਾਇਆ, ਲਓ ਹਾਂ ਇਹ ਮੈਨੇਜਰ ਹੈ ਜੀ, ਇਹ ਫਲਾਨੀ ਬੈਂਕ ਦਾ ਮੈਨੇਜਰ ਹੈ, ਇਹ ਫਲਾਨੀ ਦਾ ਮੈਨੇਜਰ ਹੈ।
ਹੂੰ। ਹੂੰ।
ਉਹ ਆਪ ਦਾ ਵੀ ਕਾਰਡ ਜਿਹਾ ਕੱਢ ਲਿਆ ਉਹਨੇ ਇੱਥੋਂ।
ਹੂੰ।
ਮੈਂ ਕਿਹਾ ਰੋਟੀ ਖਾਣ ਤਾਂ ਪਏ ਨਹੀਂ ਬਾਈ ਤੇਰੇ ਕੋਲੇ ਯਾਰ, ਹੈਂ?
ਹਾਂ।
ਨਹੀਂ, ਕਹਿੰਦਾ ਮੈਂ ਵੀ ਕਹਿੰਦਾ ਆਹ ਕਰਦਾ, ਕਹਿੰਦੀ ਕੀ ਲਾਉਣਾ ਆਹ ਜਿਹੜੇ ਫੋਟੋ ਖਿੱਚ ਕੇ ਪੈਸੇ ਪਾਉਣ ਵਾਲੇ ਸਕੈਨਰ ਜੇ ਲਾਉਣਾ ਕਹਿੰਦਾ।
ਅੱਛਾ। ਹਾਂ।
ਤੇ ਮੈਂ ਕਿਹਾ ਫਿਰ ਪੈਸੇ ਬਣਦੇ ਨਹੀਂ?
ਹਾਂ।
ਕਹਿੰਦਾ ਬਣਦੇ ਆ। ਮੈਂ ਕਿਹਾ ਨਹੀਂ, ਐਂ ਨਹੀਂ ਕਰਨਾ ਚਾਹੀਦਾ ਭਾਈ, ਸਕੀਮ ਲਾਉਂਦੇ ਆ ਲੋਕ।
ਸਕੀਮ ਲਾਉਂਦਾ ਸੀਗਾ। ਹੂੰ।
ਸਾਡੇ ਕੋਲੇ ਤਾਂ ਹੁਣ ਤੁਸੀਂ ਆ ਜਿਓ ਕੱਲ੍ਹ ਨੂੰ, ਤੁਸੀਂ ਸਾਡੇ ਕੋਲੇ ਇੱਕ ਵਜੇ ਆ ਜਿਓ, ਇੱਕ ਤੋਂ ਦੋ ਵਜੇ ਤੱਕ ਇੰਨੀ ਭੀੜ ਹੋਊ, ਸਾਨੂੰ ਤਾਂ ਆਪ ਨਹੀਂ ਪਤਾ ਲੱਗਦਾ ਕਿਹੜਾ ਕੀ ਖਾਈ ਜਾਂਦਾ, ਕਿਹੜਾ ਕੀ ਖਾਈ ਜਾਂਦਾ ਬਾਈ।
ਹਾਂ। ਉਧਾਰ ਨਹੀਂ ਕਰਕੇ ਆਉਂਦੇ ਲੋਕੀ ਤੁਹਾਡੇ ਨਾਲ?
ਨਹੀਂ, ਐਂ ਤਾਂ ਕਰ ਜਾਂਦੇ, ਐਂ ਤਾਂ ਕੱਲ੍ਹ ਇੱਕ ਆਏ ਸੀ ਭੈਣ ਭਰਾ ਵਿਚਾਰੇ ਸੀਗੇ, ਮਾਤਾ ਸੀ ਨਾਲ ਮੈਂ ਨਾ ਉਹਦੀ ਬੱਚੇ ਦੀ, ਤੇ ਉਹ ਕਹਿੰਦੇ ਵੀ ਸਾਗ ਕਿੰਨੇ ਦਾ ਦਿਓਗੇ?
ਹੂੰ।
ਮੈਂ ਕਿਹਾ ਵੀ ਪੰਜਾਹ ਦਾ ਵੀ, ਸੌ ਦਾ ਵੀ, ਵੀ ਆਹ ਡੱਬੀ ਸੌ ਦੀ ਆ। ਉਹ ਕਹਿੰਦੀ ਸਾਡੇ ਕੋਲੇ ਅੱਸੀ ਆ। ਮੈਂ ਕਿਹਾ ਰੋਟੀਆਂ ਵੀ ਲੈ ਕੇ ਜਾਓ।
ਹੂੰ।
ਕਹਿੰਦੀ ਨਹੀਂ, ਅਸੀਂ ਵੀਹ ਲੰਘਦੇ ਦੇ ਜਾਂਗੇ। ਮੈਂ ਕਿਹਾ ਨਹੀਂ, ਕੋਈ ਨਾ, ਰੋਟੀਆਂ ਦੇ ਵੀ ਦੇ ਜਾਓ ਲੰਘਦੇ, ਜੇ ਨਹੀਂ ਨਹੀਂ ਹੈਗੇ ਨਾ ਦਿਓ।
ਹਾਂ।
ਮੈਂ ਕਿਹਾ ਕੋਈ ਜ਼ਰੂਰੀ ਨਹੀਂ ਹੈਗਾ, ਰੋਟੀ ਖਾਓ ਤੁਸੀਂ।
ਹਾਂ। ਹਾਂ, ਫਿਰ ਦੇ ਗਏ ਸੀਗੇ?
ਨਾ ਅਜੇ ਤਾਂ ਪਤਾ ਨਹੀਂ, ਅਜੇ ਤਾਂ ਆਉਣਗੇ, ਹਜੇ ਤਾਂ ਲੈ ਕੇ ਗਏ ਕੱਲ੍ਹ।
ਉਧਾਰ ਵਾਲਿਆਂ ਦਾ ਬੁਰਾ ਹਾਲ ਹੀ ਹੈ ਨਾ ਕਹਿੰਦੇ।
ਹੈਗਾ, ਦੇਣਾ ਪੈਂਦਾ। ਹੁਣ ਜਿਹਦੇ ਕੋਲੇ ਪੈਸਾ ਹੈ ਨਹੀਂ, ਰੋਟੀ ਤਾਂ ਖਵਾਉਣੀ ਪੈਂਦੀ।
ਦੇਣਾ ਪੈਂਦਾ। ਬਿਲਕੁਲ।
ਦਿਲ ਤਾਂ ਸਭ ਦਾ ਕਰਦਾ ਯਾਰ ਪੇਟ ਭਰਨ ਨੂੰ, ਹਨਾ।
ਹੂੰ।
ਸਾਡੇ ਕੋਲੇ ਤੁਸੀਂ ਚੋਰੀ ਆ ਜਾਓ ਯਾਰ, ਸਾਡੇ ਕੋਲੇ ਜਿੰਨੇ ਮਰਜ਼ੀ ਬੰਦੇ ਭੇਜ ਦਿਓ, ਜਾਂ ਇੱਕ ਵੀ ਬੰਦੇ ਨੂੰ ਮੈਂ ਜਵਾਬ ਦੇ ਗਿਆ ਮੂੰਹ ਤੇ ਥੁੱਕ ਦਿਓ ਯਾਰ, ਨਹੀਂ ਦੇਣਾ।
ਨਹੀਂ, ਬਿਲਕੁਲ। ਹੂੰ।
ਉਹਨੂੰ ਜ਼ਿਆਦੇ ਸ਼ੌਂਕ ਨਾਲ ਖਵਾਉਂਦੇ ਜਿਹਦੇ ਕੋਲੇ ਪੈਸੇ ਹੈ ਨਹੀਂ ਯਾਰ।
ਨਹੀਂ, ਉਹ ਤਾਂ ਤੁਹਾਡੀ ਗੱਲ ਸ਼ਰਧਾ ਦੀ ਹੈਗੀ, ਪਰ ਲੋਕਾਂ ਦੇ ਗੱਪਾਂ ਦੀ ਗੱਲ ਕਰ ਰਹੇ, ਜਿਵੇਂ ਤੁਸੀਂ ਕਹਿੰਦੇ ਸੀਗੇ, ਉਹ ਕਹਿੰਦਾ ਮੈਨੇਜਰ ਆ ਫਲਾਨਾ ਢਿਮਕਾ ਤੇ ਉਹ ਬ- ਹਾਂ।
ਹਾਂ, ਉਹ ਉਹ ਦੇਖੋ, ਉਦੋਂ ਬੈਂਕ ਵਾਲਿਆਂ ਨੇ ਜਾਰੀ ਕੱਢ ਲਈ ਉਹਨੇ, ਫਿਰ ਆਪ ਦਾ ਵੀ ਕਾਰਡ ਜਿਹਾ ਕੱਢ ਲਿਆ ਤੇ ਰੀਬਨ ਜਿਹਾ ਪਾਇਆ ਪਿਆ ਸੀ ਉਹਦੇ।
ਹੂੰ।
ਆਪਾਂ ਵੀ ਕਹਿੰਦਾ ਬੈਂਕ 'ਚ ਹੀ ਹੈ।
ਹਾਂ, ਇਹ ਵਿਵਹਾਰ ਦਿਨੋਂ ਦਿਨ ਮਾੜਾ ਨਹੀਂ ਹੁੰਦਾ ਜਾਂਦਾ ਲੋਕਾਂ ਦਾ?
ਬਿਲਕੁਲ ਹੁੰਦਾ ਜਾਂਦਾ। ਉਹ ਬਾਬੇ ਨਾਨਕ ਨੇ ਕਿਹਾ ਸੀਗਾ ਦੁਨੀਆ ਠੱਗਾਂ ਦੀ ਹੋ ਜੂ, ਕਹਿੰਦੇ ਠੱਗਿਆ ਕੌਣ ਜਾਊ?
ਹੂੰ।
ਕਹਿੰਦੇ ਜਿਹੜਾ ਧਿੱਜ ਗਿਆ।
ਹੂੰ।
ਮੇਰੇ ਵਰਗੇ ਧੀਜਣ ਨੂੰ ਰੱਖੇ ਵੇ ਆ।
ਹੂੰ।
ਮੈਨੂੰ ਘਰ ਦੇ ਕਹਿੰਦੇ ਤੂੰ ਭੋਲਾ,
ਹੂੰ।
ਤੈਨੂੰ ਹਰੇਕ ਬੰਦਾ ਠੱਗੀ ਮਾਰ ਜਾਂਦਾ ਹੈ।
ਹੂੰ।
ਵੱਜੀਆਂ ਵੀ ਆ ਮੇਰੇ ਨਾਲ, ਮੇਰੇ ਨਾਲ ਕੋਈ ਮਾੜੀ ਮੋਟੀ ਠੱਗੀ ਨਹੀਂ ਵੱਜੀ ਬਾਈ।
ਹਾਂ।
ਮੇਰੇ ਨਾਲ ਆਪਦਿਆਂ ਨੇ ਮਾਰੀ ਆ, ਘੱਟ ਤੋਂ ਘੱਟ ਸੱਠ ਸੱਤਰ ਲੱਖ ਦੀ ਮਾਰੀ ਆ ਬਾਈ, ਇਕੱਠੀ ਜਮਾ ਐਂ ਰਗੜ ਕੇ ਸੱਟ ਕੇ ਗਏ ਆ।
ਜੀ। ਹੂੰ। ਹੂੰ।
ਪਰ ਮੈਨੂੰ ਮੇਰਾ ਦੇਣ ਵਾਲਾ ਦਾਤਾ,
ਹੂੰ।
ਮੈਂ ਭੁੱਖਾ ਨਹੀਂ ਮਰਿਆ।
ਹੂੰ।
ਮੈਂ ਹਮੇਸ਼ਾ ਗਰੀਬਾਂ ਦਾ ਭਲਾ ਹੀ ਕੀਤਾ, ਲੱਗਿਆ ਹੀ ਰਿਹਾ, ਲੱਗਿਆ ਹੀ ਰਿਹਾ।
ਹੂੰ।
ਮੈਂ ਕਦੇ ਵੀ ਮੂੰਹ ਨਹੀਂ ਫੇਰਿਆ।
ਹੂੰ। ਅੱਜ ਲੋਕ ਨਾਲ ਖੜੇ ਤੁਹਾਡੇ?
ਖੜੇ ਆ ਕੈਨੇਡਾ, ਅਮਰੀਕਾ ਕੀ, ਪਾਕਿਸਤਾਨ ਕੀ, ਇੰਡੀਆ ਕੀ, ਮੈਂ ਕਹਿੰਦਾ ਯਾਰ ਫੁੱਲ ਨਾਲ ਖੜੇ ਆ ਲੋਕ।
ਚਰਚਾ ਪੂਰੀ ਹੈ ਤੁਹਾਡੀ ਲੋਕਾਂ ਦੇ ਵਿੱਚ। ਕਹਿੰਦੇ ਆ ਵੀ ਤਾਰੀ ਬਾਬੇ ਕੋਲੇ ਇੱਕ ਵਾਰੀ ਮਿਲ ਕੇ ਆਉਣਾ ਹੈ।
ਹਾਂ
ਮੈਨੂੰ ਵੀ ਫੋਨ ਆਇਆ ਸੀ ਬਾਹਰੋਂ, ਕਹਿੰਦੇ ਤੇ ਤਾਰੀ ਬਾਬੇ ਕੋਲੇ ਜਾ ਕੇ ਇੱਕ ਵੀਡੀਓ ਕਰਕੇ ਆਇਓ ਜ਼ਰੂਰ।
ਹਾਂਜੀ, ਨਹੀਂ ਨਹੀਂ ਨਹੀਂ, ਬਹੁਤ ਪਿਆਰ ਕਰਦੇ ਆ।
ਤਾਂ
ਮੈਂ ਕਹਿੰਦਾ ਯਾਰ ਮੇਰਾ ਪੱਚੀ ਲੱਖ ਤਾਂ ਕੋਈ ਚੀਜ਼ ਹੀ ਨਹੀਂ।
ਹੂੰ।
ਮੈਂ ਇੱਕ ਬੇਟੇ ਨੂੰ ਇੱਕ ਗੱਲ ਕਹੀ ਸੀ, ਮੈਂ ਕਿਹਾ ਪੁੱਤ ਜੇ ਖੁਦਾ ਨਾ ਕਰੇ ਮੈਨੂੰ ਕੁਛ ਹੋ ਗਿਆ, ਕੱਲਾ ਮੇਰਾ ਅਕਾਊਂਟ ਨੰਬਰ ਪਾ ਦੀ ਇਹਦੇ 'ਚ, ਤੇਰਾ ਘਰ ਨਹੀਂ ਕੋਈ ਲੈ ਕੇ ਜਾਂਦਾ।
ਹੂੰ। ਹੂੰ। ਹੂੰ।
ਮੈਨੂੰ ਪਤਾ ਪੱਚੀ ਲੱਖ ਤੇਰੇ ਘੰਟੇ 'ਚ ਆਜੂ ਪੁੱਤ।
ਹੂੰ।
ਇਹ ਮੈਂ ਕਹਿੰਦਾ, ਮੈਂ ਕਿਹਾ ਬਸ ਇੰਨਾ ਹੀ ਪਾਉਣਾ, ਤੂੰ ਕਹ ਮੈਂ ਬਾਬੇ ਦਾ ਬੇਟਾ, ਸਾਡਾ ਘਰ ਛੁਡਾ ਦਿਓ ਬਾਈ, ਘਰ ਛੁੱਟ ਜੂ ਆਪਣਾ ਪੁੱਤ।
ਹੂੰ। ਬਿਲਕੁਲ। ਪਹਿਲਾਂ ਤੁਸੀਂ ਕਹਿੰਦੇ ਢਾਬਾ ਢੂਬਾ ਵੀ ਲਾਉ- ਅ, ਬ- ਬਣਾਇਆ ਹੋਇਆ ਸੀ ਇੱਕ।
ਹਾਂ, ਰਾਜਸਥਾਨ 'ਚ ਬੜਾ ਕੰਮ ਕਰਿਆ ਜੀ ਆਪਾਂ, ਬਹੁਤ।
ਅੱਛਾ। ਉਹ ਉੱਥੇ ਬਦਨਾ ਅ, ਬਦਮਾਸ਼ ਦੇ ਨਾਮ ਤੇ ਮਸ਼ਹੂਰ ਹੋ ਗਏ ਸੀ ਤੁਸੀਂ ਉੱਥੇ ਕਹਿੰਦੇ।
ਹਾਂਜੀ ਹਾਂ,
ਉਹ ਬਦਮਾਸ਼ ਕਾਹਤੋਂ ਕਹਿਣ ਲੱਗ ਗਏ ਸੀ ਤੁਹਾਨੂੰ ਉੱਥੇ?
ਉਹ ਤਾਂ ਕੁੱਟੇ ਬਹੁਤ ਰਾਜਸਥਾਨੀ ਆਪਾਂ ਲਾਂਗੜ ਬਾਈ, ਉਹ ਉਹ ਲੋਟ ਨਹੀਂ ਆਉਂਦੇ ਬਿਨਾਂ ਕੁੱਟੇ ਤੋਂ, ਬੜੇ ਬੰਦੇ ਗੰਦੇ ਆ ਉਹ।
ਅੱਛਾ। ਅੱਛਾ।
ਹਾਂ, Punjabi ਨੂੰ ਨਹੀਂ ਕੰਮ ਕਰਨ ਦਿੰਦੇ ਉਹ, Punjabi ਨੂੰ ਤਾਂ ਉਹ ਬੇਵਰਗਾ ਸਮਝਦੇ ਆ।
ਅੱਛਾ ਜੀ। ਅੱਛਾ ਜੀ।
Punjabi ਦੀ ਇੱਜ਼ਤ ਯਾਰ ਪੰਜਾਬ ਤੋਂ ਬਾਅਦ ਕਿਤੇ ਵੀ ਨਹੀਂ ਹੈ।
ਹੂੰ।
ਹਰੇਕ ਬੰਦਾ ਇਹਨੂੰ ਦਬਾਉਂਦਾ ਹੈ, ਜਿੱਥੇ ਮਰਜ਼ੀ ਚਲੇ ਜਾਓ ਤੁਹਾਡੇ ਤੇ ਦਬਾਅ ਪਾਇਆ ਜਾਊਗਾ ਯਾਰ।
ਹੂੰ। ਜੀ।
ਪੱਗ ਨੂੰ ਵੇਖ ਕੇ ਐਂ ਸਮਝਦੇ ਵੀ ਅੱਤਵਾਦੀ ਹੈ ਯਾਰ, ਪਤਾ ਨਹੀਂ ਕਿਉਂ।
ਜੀ। ਹੂੰ।
ਮੈਂ ਤਾਂ ਮੋਦੀ ਨੂੰ ਕਿਹਾ ਸੀ ਵੀ ਤੂੰ ਪੱਗ ਬੰਨ੍ਹ ਲੈਣਾ, ਤੂੰ ਐਂ ਕਰਦਾ, ਤੂੰ ਕਹਿੰਦਾ ਪੰਜ ਪਿਆਰਾ ਇੱਕ ਸਾਡਾ, ਤੂੰ ਪੱਗ ਦੀ ਖਾਤਰ ਕੋਈ ਰੂਲ ਬਣਾ ਦੇ ਵੀ ਜੇ ਪੱਗ ਲਹਿ ਗਈ ਭਾਈ ਸਜ਼ਾ, ਅਮਰੀਕਾ 'ਚ ਵੀ ਬਣ ਗਿਆ ਵੀ ਇਹਦੀ ਸਜ਼ਾ ਦਸ ਸਾਲ ਦੀ ਜੇ ਕੋਈ ਪੱਗ ਲਾਤੀ ਕਿਸੇ ਨੇ ਕਿਸੇ ਦੀ, ਹੈ ਨਾ, ਤੂੰ ਰੂਲ ਬਣਾ ਦੇ ਬਈ ਵੀ ਜੇ ਪੱਗ ਵਾਲੇ ਬੰਦੇ ਦੇ ਕਿਸੇ ਨੇ ਥੱਪੜ ਮਾਰਿਆ ਵੀ ਇੰਨੀ ਸਜ਼ਾ, ਦਾੜੀ ਨੂੰ ਹੱਥ ਪੈ ਗਿਆ ਇੰਨੀ ਸਜ਼ਾ, ਹਨਾ।
ਹੂੰ। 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 ਹੂੰ।
ਯਾਰ ਤੇਰਾ ਬੰਦਾ ਉੱਠਦਾ ਹਰੇਕ ਹੀ ਸਰਦਾਰਾਂ ਨੂੰ ਮਾੜਾ ਕਹਿਣ ਲੱਗ ਜਾਂਦਾ ਯਾਰ, ਫਿਰ ਅਸੀਂ ਤੈਨੂੰ ਕਿਵੇਂ ਵੋਟਾਂ ਪਾ ਦਈਏ ਬਈ?
ਹੂੰ। ਹੂੰ।
ਇੱਕ ਸਾਡਾ ਮੁੱਖ ਮੰਤਰੀ ਭਗਵੰਤ ਮਾਨ ਵਿਚਾਰਾ ਕਹਿਣਗੇ ਦਾਰੂ ਪੀਂਦਾ, ਕਿਹੜਾ ਨਹੀਂ ਪੀਂਦਾ ਯਾਰ, ਮੈਂ ਕਿਹਾ ਦੁਨੀਆ ਹੀ ਪੀਂਦੀ ਆ।
ਨਹੀਂ, ਉਹ ਤਾਂ ਕਹਿੰਦਾ ਛੱਡ ਗਿਆ ਮੈਂ।
ਚੱਲ ਯਾਰ ਭਲਾ ਨਾ ਵੀ ਛੱਡੇ ਯਾਰ, ਪੀਣ ਵਾਲੀ ਚੀਜ਼ ਆ ਯਾਰ, ਥਾਂ ਥਾਂ ਠੇਕੇ ਆ ਯਾਰ ਬਈ, ਕੋਈ ਕਿਹੜਾ ਨਹੀਂ ਪੀਂਦਾ ਯਾਰ, ਆਪਣੇ ਪਿਓ ਦਾਦੇ ਨਹੀਂ ਪੀਂਦੇ ਯਾਰ।
ਬਿਲਕੁਲ। ਹਾਂ। ਹੂੰ। ਹੂੰ।
ਮੇਰਾ ਬਾਪੂ ਪੀਂਦਾ, ਪੰਦਰਾਂ ਦਿਨ ਹੀ ਆ ਜਾਂਦਾ, ਜਿਵੇਂ ਮੇਰੇ ਕੋਲੇ ਦੁੱਧ ਪਾਉਂਦਾ ਹੁੰਦਾ ਡੇਅਰੀ ਵਾਲੇ ਤੋਂ ਪੈਸੇ ਲੈਣ ਆਉਂਦਾ ਹੁੰਦਾ, ਉਹ ਪਿਓ ਆ, ਨਾਲੇ ਮੈਨੂੰ ਦਿੱਤਾ ਮਰਲਾ ਨਹੀਂ, ਚਮਚਾ ਵੀ ਨਹੀਂ ਲਿਆ, ਸਾਰਾ ਕੁਛ ਆਪ ਹੀ ਬਣਾਇਆ, ਫੇਰ ਵੀ ਪਿਓ ਆ ਯਾਰ, ਉਹਨੇ ਜਨਮ ਦਿੱਤਾ, ਦੁਨੀਆ ਦਿਖਾਈ ਆ, ਉਹਨੂੰ ਪੈਸੇ ਦੇ ਕੇ ਮੋੜ ਦੇਣਾ।
ਹਾਂ। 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 ਜੀ।
ਮੈਂ ਕਹਿਣਾ ਜਾ ਬਾਪੂ ਲਾ ਪੈਗ ਨਜ਼ਾਰੇ ਲੈ।
ਜੀ। ਜੀ। ਜੀ ਬਿਲਕੁਲ। ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਇੱਕ ਚੀਜ਼ ਬੜਾ ਵੀ ਰੀਲਾਂ ਬੜੀਆਂ ਚੱਲਦੀਆਂ ਗੀਆਂ, ਉਹਨਾਂ ਬਾਰੇ ਬਾਰੇ ਕੀ ਵਿਚਾਰ ਆ ਤੁਹਾਡਾ?
ਹਾਂ ਦੇਖੋ, ਜੇ ਤਾਂ ਕੋਈ ਚੰਗਾ ਪਰੋਸ ਰਿਹਾ ਉਹ ਚੱਲੇ ਤਾਂ ਬਹੁਤ ਵਧੀਆ ਗੱਲ ਹੈ, ਬੱਚਿਆਂ ਨੂੰ ਸੇਧ ਮਿਲਦੀ ਹੈ।
ਹਾਂ। ਹਾਂ। ਹਾਂ।
ਜਿਹੜਾ ਮਤਲਬ ਕਿ ਮਾੜਾ ਦਿਖਾ ਰਹੇ ਆ ਨਾ, ਮਾੜੀ ਸੋਚ, ਮਾੜਾ ਬੋਲਣਾ ਧੀਆਂ ਭੈਣਾਂ ਬਾਰੇ, ਉਹ ਚੱਲਣਾ ਸਾਡੇ ਲਈ ਗਲਤ ਹੈ, ਉਹ ਘਾਤਕ ਹੈ, ਉਹ ਸਾਡੇ ਬੱਚਿਆਂ ਨੂੰ ਗਲਤ ਦਿਸ਼ਾ ਵੱਲ ਲੈ ਕੇ ਜਾ ਰਿਹਾ।
ਹੂੰ। ਹੂੰ। ਹਾਂ। ਹੂੰ। ਜੀ।
ਸਾਨੂੰ ਵੀ ਚਾਹੀਦਾ ਕਿ ਚੰਗਾ ਦੇਖੀਏ, ਸਰਦਾਰਾਂ ਨੂੰ ਦੇਖੀਏ, ਚੰਗੀ ਸੋਚ ਵਾਲਿਆਂ ਨੂੰ ਦੇਖੀਏ, ਜਿਹਦੇ ਨਾਲ ਬੱਚੇ ਸਾਡੇ ਸੁਧਾਰ ਵੱਲ ਜਾਣ, ਨਾ ਕਿ ਨਰਕ ਵੱਲ ਜਾਣ।
ਜੀ। ਜੀ। ਜੀ।
ਮੈਂ ਹੁਣ ਸਾਰੀਆਂ ਜ਼ਿੰਦਗੀਆਂ ਵੇਖ ਲਈਆਂ, ਬਦਮਾਸ਼ੀ ਕਰ ਲਈ, ਸਾਰਾ ਕੁਝ ਕਰ ਲਿਆ।
ਹੂੰ।
ਮੈਂ ਹਰ ਬੱਚੇ ਨੂੰ ਇਹੀ ਕਹਿੰਦਾ ਹੁੰਦਾ ਵੀ ਇਹ ਦਲਦਲ ਹੈ, ਇਹਦੇ 'ਚ ਨਾ ਫਸ ਜਿਓ, ਇਹ ਦਲਦਲ ਹੈ, ਇਹਦੇ 'ਚ ਨਾ ਫਸ ਜਿਓ।
ਹੂੰ। ਹੂੰ। ਹੂੰ।
ਆ ਸੁਖਪ੍ਰੀਤ ਬੁੱਢਾ, ਮੈਂ ਬਹੁਤ ਜ਼ੋਰ ਲਾਇਆ ਸੀ ਇਹਦੇ ਘਰਦਿਆਂ ਨੇ ਵੀ ਮੈਂ ਵੀ ਵੀ ਘਰੇ ਟਿਕ ਜਾ ਕਾਕਾ, ਘਰੇ ਟਿਕ ਜਾ।
ਹੂੰ।
ਇਹਨੇ ਮੇਰਾ ਖਹਿੜਾ ਹੀ ਨਹੀਂ ਛੱਡਿਆ ਜਵਾਕ ਨੇ, ਇਹ ਮੇਰੇ ਨਾਲ ਹੀ ਰਿਹਾ, ਕਹਿੰਦਾ ਰਹਿਣਾ ਹੀ ਤੇਰੇ ਨਾਲ।
ਹੂੰ। ਹੂੰ। ਹੂੰ।
ਤੇ ਮੈਂ ਤਾਂ ਫੇਰ ਸੁਧਰ ਗਿਆ। ਹੁਣ ਉਹਦਾ ਜਵਾਕ ਦਾ ਅਸਰ ਦੇਖੋ ਹੁਣ ਕਿੰਨਾ ਮਾੜਾ ਹੈ।
ਜੀ।
ਹੁਣ ਉਹ ਅਰਮਾਨੀਆਂ 'ਚ ਪੁਲਿਸ ਫੜ ਲਈ, ਕਿੱਧਰ ਕਿੱਧਰ, ਹੁਣ ਜੇਲ੍ਹਾਂ 'ਚ ਧੱਕੇ ਖਾਂਦਾ ਯਾਰ।
ਹੂੰ।
ਜ਼ਿੰਦਗੀ ਕੋਈ ਨਹੀਂ, ਜੇ ਲਾਰੈਂਸ ਦੀ ਕਹੀਏ ਜ਼ਿੰਦਗੀ ਕੋਈ ਨਹੀਂ,
ਬਦਮਾ ਹੂੰ, ਇਕੱਲਾ ਬਸ ਨਾਮ ਹੀ ਰਹਿ ਜਾਂਦਾ, ਪਰਿਵਾਰ ਵਾਲੇ ਮਗਰੋਂ ਖਰਾਬ ਹੁੰਦੇ ਆ।
ਨਾਮ ਰਹਿ ਗਿਆ। ਪਰਿਵਾਰ ਧੱਕੇ ਖਾਂਦਾ ਜੀ।
ਹੂੰ।
ਸਾਡੇ ਸੁਖਪ੍ਰੀਤ ਦੇ ਮਾਂ ਪਿਓ ਵਿਚਾਰੇ ਕਿੰਨੇ ਦੁਖੀ ਆ, ਕਿਤੇ ਉਹ ਪੁਲਿਸ ਨੇ ਸੱਦ ਲਏ, ਕਿਤੇ ਉਹਨੇ ਸੱਦ ਲਏ ਯਾਰ।
ਹੂੰ, ਕਮਾਈ ਕੋਈ ਰਹਿੰਦਾ ਨਹੀਂ ਕਰਨ ਵਾਲਾ ਹੈ ਨਾ, ਤਾਂ ਉਹ ਸਾਰਾ ਪਰਿਵਾਰ ਮਗਰੋਂ ਉਡੀਕਦਾ ਉਡੀਕਦਾ ਹੀ ਖਤਮ ਹੋ ਜਾਂਦਾ।
ਨਾ ਜੀ, ਖਤਮ ਹੋ ਜਾਂਦਾ ਜੀ।
ਤਾਂ ਹੂੰ
ਮਤਲਬ ਕਿ ਦਲਦਲ ਹੈ ਇਹ, ਕੋਈ ਬੱਚਾ ਨਾ ਜਾਵੇ। ਜੇ ਨਾ ਬਣਾਉਣਾ ਨਾ, ਨਾ ਬਣਾਉਣ ਦੇ ਤਰੀਕੇ ਦੇਖੋ, ਮੈਂ ਬਣਾ ਲਿਆ ਸੇਵਾ ਕਰਕੇ, ਨਾਲੇ ਮੈਂ ਮਿਹਨਤ ਕਰਦਾ, ਨਾਲੇ ਮੈਂ ਪੈਸਾ ਵੀ ਕਮਾਉਣਾ ਵਿੱਚ ਦੀ ਸੇਵਾ ਵੀ ਕਰਦਾ।
ਹੂੰ ਹਾਂਜੀ। ਹਾਂ।
ਠੀਕ ਹੈ, ਜੇ ਮੈਨੂੰ ਕੁਛ ਨਹੀਂ ਬਚਦਾ ਨਾ, ਮੈਨੂੰ ਦੇਣ ਵਾਲੇ ਬਹੁਤ ਬੈਠੇ ਆ, ਮੇਰੇ ਭਰਾ, ਮੇਰਾ ਪਰਿਵਾਰ ਤਾਂ ਨਹੀਂ ਭੁੱਖਾ ਬਹਿਣ ਦਿੰਦੇ।
ਹੂੰ ਹਾਂ ਹਾਂ ਹੂੰ
ਵੀ ਇਸ ਕਰਕੇ ਨਾ ਬਣਾਉਣਾ ਤੇ ਇਹੋ ਜਿਹਾ ਬਣਾਓ ਯਾਰ।
ਹੂੰ। ਪਰ ਇਹ ਅੱਜ ਕੱਲ੍ਹ ਲੋਕੀ ਇੱਕ ਚੀਜ਼ ਬੜਾ ਵੀ ਲੋਕੀ ਨਾ ਜਿਹੜੀਆਂ ਲੋਕੀ ਲੜਾਈਆਂ ਜ਼ਿਆਦਾ ਦੇਖਦੇ ਵੀਡੀਓ, ਠੀਕ ਹੈ, ਅਤੇ ਵੀ ਵੀਡੀਓ ਦੇ ਵਿੱਚ ਆਪਾਂ ਬੜਾ ਫੁਕਰੇ ਹੋ ਕੇ ਪਾ ਦਿੰਦੇ ਵੀ ਲੈ ਵੀ ਆਪਾਂ ਇਹਨੂੰ ਕੁੱਟਤਾ, ਆਪਾਂ ਉਹਨੂੰ ਕਰਤਾ।
ਹਾਂ,
ਇਹ ਗਲਤ ਚੀਜ਼ਾਂ ਨਹੀਂ ਹੈ।
ਬਿਲਕੁਲ ਗਲਤ ਹੈ, ਬਿਲਕੁਲ ਗਲਤ ਹੈ। ਹੁਣ ਜਵਾਕ ਗੇਮ ਹੀ ਮਾਰਨ ਧਾਰਨ ਵਾਲੀ ਖੇਡਦੇ ਇੱਕ ਦੂਜੇ ਨਾਲ, ਆ ਜਾ ਇੱਧਰ ਦੀ ਆ ਜਾ, ਇੱਧਰ ਦੀ ਵੜ ਜਾ, ਇੱਧਰ ਦੀ ਮਾਰ ਦੇ।
ਹੂੰ
ਮੈਂ ਇੱਕ ਦਿਨ ਇਹਨੂੰ ਵੇਖਿਆ ਕਿਤੇ, ਮੈਨੂੰ ਤਾਂ ਪਤਾ ਨਹੀਂ ਸੀਗਾ, ਉਹ ਛਾਲ ਮਾਰੀ ਆ ਦੇ, ਨਿਕਲ ਗਿਆ ਨਿਕਲ ਗਿਆ, ਗੋਲੀ ਮਾਰ ਗੋਲੀ ਮਾਰ।
ਹੂੰ
ਮੈਂ ਕਿਹਾ ਕਿਹਦੇ ਮਾਰੀ ਜਾਂਦੇ ਆ ਇਹ ਜਵਾਕ, ਗੱਲਾਂ ਉਹੋ ਜਿਹੀਆਂ ਕਰਦੇ ਆ।
ਹਾਂ
ਇਹਨੇ ਕਿਤੇ ਇੱਕ ਦਿਨ ਘਰੇ ਬੈਠੇ ਨੇ ਕਹਿੰਦਾ ਕਹਿੰਦਾ ਮੇਰੇ ਦੋਸਤ ਨੇ ਬੰਕ ਮਾਰਤਾ ਪਾਪਾ।
ਹੂੰ
ਮੈਂ ਕਿਹਾ ਤੂੰ ਅੰਦਰ ਚੱਲ, ਮੈਂ ਕਿਹਾ ਤੂੰ ਨਾ ਐਵੇਂ ਪੁਲਿਸ ਦੇ ਲਿਖੇ ਆ ਜੀ ਕੰਜਰ ਦੇ, ਆਪਾਂ ਤਾਂ ਅੱਗੇ ਮੈਂ ਕਿਹਾ ਮਾੜੇ, ਆਪਾਂ ਤਾਂ ਪੁਲਿਸ ਵਈ ਵੀ ਮਾੜਾ ਬਣਾ ਦਿੰਦੀ ਹੈ।
ਹਾਂ
ਮੈਂ ਕਿਹਾ ਅਸੀਂ ਨਹੀਂ, ਮੈਂ ਕਿਹਾ ਬੈਂਕ ਮਾਰਿਆ ਜੀ ਨੇ, ਅਸੀਂ ਨਹੀਂ ਜਾਣਾ ਉਹਦੇ ਨਾਲ।
ਹਾਂ
ਉਹ ਕਹਿੰਦਾ ਕੀ ਮਤਲਬ ਕੀ? ਮੈਂ ਕਿਹਾ ਬੈਂਕ ਬੁੰਕ ਲੁੱਟੀ, ਕਿਹੜੀ ਲੁੱਟੀ? ਮੈਂ ਕਿਹਾ। ਉਹ ਕਹਿੰਦਾ ਨਹੀਂ ਭਰਾਵਾ ਸਕੂਲ ਨਹੀਂ ਗਿਆ।
ਹਾਂ
ਤੇ ਮੈਂ ਕਿਹਾ ਬੰਕ ਮਾਰਿਆ ਕਾਹਤੋਂ ਕਹਿੰਦਾ ਕੰਜਰ ਦਿਆ?
ਹਾਂ
ਕਹਿੰਦਾ ਜਿਹੜਾ ਸਕੂਲ ਨਹੀਂ ਜਾਂਦਾ, ਛੁੱਟੀ ਕਰ ਜਾਂਦਾ, ਉਹਨੂੰ ਬੰਕ ਮਾਰਨਾ ਕਹਿੰਦੇ ਆ। ਮੈਂ ਕਿਹਾ ਮੇਰਾ ਤਾਂ ਪਸੀਨਾ ਹੀ ਕੱਢਤਾ ਸੀ ਕੰਜਰ ਦਾ, ਮੈਂ ਤਾਂ ਕਿਤੇ ਬੈਂਕ ਲੁੱਟ ਲਈ ਨਿੱਕੇ ਨਿੱਕੇ ਨੇ ਕਿਤੇ ਜਾ ਕੇ ਗਿਆ ਸਕੂਲ ਨਹੀਂ, ਉਹਨੂੰ ਵੀ ਬੰਕ ਮਾਰਨਾ ਕਹਿੰਦੇ ਆ, ਨਾ ਹੀ ਨਵੇਂ ਆ ਯਾਰ।
ਹਾਂ, ਉਹ ਵੀ ਬਸ ਮਸ਼ਹੂਰ ਹੋਣ ਦੇ ਨਾਮ 'ਤੇ ਵੀ ਇਹਨੂੰ ਅੰਗਰੇਜ਼ੀ ਥੋੜ੍ਹੀ ਪਹਿਲਾਂ ਜਿਵੇਂ ਗੱਲ ਕੀਤੀ ਅੰਗਰੇਜ਼ੀ ਆਉਂਦੀ ਹੈ ਨਾ, ਉਸ ਮੁਤਾਬਕ ਗੱਲਾਂ ਕਰਦੇ ਰਹਿੰਦੇ ਬੱਚੇ।
ਬਸ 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 ਥੋੜਾ ਜਿਹਾ ਜਿਹੜਾ ਹੁਣ ਸਾਡੀਆਂ ਮਾਤਾ ਬਾਹਰ ਜਾ ਆਉਂਦੀਆਂ, ਇਹ ਆ ਕੇ ਅੰਗਰੇਜ਼ੀ ਬੋਲਦੀਆਂ, ਆਉਂਦੀਆਂ ਹੈ ਹੀ ਨਹੀਂ ਅੰਗਰੇਜ਼ੀ।
ਹੂੰ ਹਾਂ। ਕੀ ਕਹਿੰਦੀਆਂ? ਹਾਂ।
ਉਹ ਕਿਤੇ ਸਾਡੇ ਹੁਣ ਜਾਦੂ ਮੇਰਾ ਭਾਣਜਾ, ਉਹਨਾਂ ਦੇ ਕੱਪੜੇ ਦੀ ਦੁਕਾਨ ਹੈ ਜਲਾਲ, ਉਹਦੇ ਇੱਕ ਮੁੰਡਾ ਰੱਖਿਆ ਸੀਗਾ ਤੇ ਉਹ ਭੈਣ ਜਾਣਦੀ ਸੀ, ਉਹ ਕੈਨੇਡਾ ਚਲਾ ਕੇ ਆਈ ਸੀ ਦਸ ਬਾਰਾਂ ਦਿਨ।
ਅੱਛਾ ਜੀ। ਹਾਂ
ਉਹ ਆ ਕੇ ਉਹਨੂੰ ਕਹਿੰਦੀ ਵੀ ਭਾਈ ਮੈਂ ਤਾਂ ਤੈਨੂੰ ਜਾਣਦੀ ਆ ਕਿ ਤੇਰੇ ਕੋਲ ਤਾਂ ਜ਼ਮੀਨ ਸੀਗੀ। ਉਹ ਕਹਿੰਦਾ ਠੇਕੇ ਤੇ ਦੇਤੀ।
ਹਾਂ
ਅੱਛਾ ਅੱਛਾ ਅੱਛਾ, ਹੋਰ ਜਵਾਕ ਚੱਲਾ ਤੇਰਾ ਤਕੜਾ ਹੈ? ਕਿ ਹਾਂ ਤਕੜਾ ਤਕੜਾ ਆ।
ਹਾਂ ਹਾਂ।
ਕਹਿੰਦਾ ਕਿ ਆ ਕੇ ਉਹ ਕਹਿੰਦੀ ਮੈਨੂੰ ਇੱਕ ਟਰੈਕਟਰ ਜਾਂ ਸੂਟ ਦਿਖਾ, ਐਂ ਕਹਿੰਦੇ ਹੁੰਦੇ ਨਾ, ਹਾਂ ਇਹ ਦਿਖਾ।
ਐਟਰੈਕਟਿਵ ਜਿਹਾ ਸੂਟ ਦਿਖਾ।
ਹੂੰ ਉਹ ਕਹਿੰਦਾ ਜੋ ਪਹਿਲੀ ਠੇਕੇ ਦੇਤੀ, ਫਿਰ ਟਰੈਕਟਰ ਤੋਂ ਭੈਣੇ ਕੀ ਕਰਾਉਣਾ ਸੀ ਆਪਾਂ। ਉਹ ਗਾ ਉਹ ਵੀ ਅਨਪੜ੍ਹ ਸੀ।
ਅੱਛਾ।
ਉਹ ਕਹਾ ਮੇਰਾ ਭਾਣਜਾ ਹੱਸੀ ਜਾਵੇ, ਉਹ ਕਹਿੰਦਾ ਸਾਲਿਆ ਟਰੈਕਟਰ ਨਹੀਂ ਪਾਉਂਦੀ। ਉਹ ਕਹਿੰਦੀ ਸੂਟ ਹੋਰ ਦਿਖਾ। ਤੂੰ ਕਹਿੰਦਾ ਟਰੈਕਟਰ ਤੋਂ ਕੀ ਕਰਾਉਣਾ? ਕਿ ਕਹੀ ਜਾਂਦੀ ਹੈ ਟਰੈਕਟਰ ਦਿਖਾ ਕੇ। ਮੈਂ ਕਿਹਾ ਟਰੈਕਟਰ ਨਾ, ਕਹਿੰਦਾ ਟਰੈਕਟਰ ਤੋਂ ਹੀ ਕਰਾਉਣਾ, ਪਹਿਲੀ ਤਾਂ ਠੇਕੇ ਦੇ ਦੇਤੀ।
ਜੀ ਬਿਲਕੁਲ।
ਵੀ ਤੇ ਚਾਰ ਦਿਨ ਉੱਥੇ ਲਾ ਕੇ ਕਹਿਣਗੇ ਸਾਡੀ ਕੈਨੇਡਾ, ਸਾਡੇ ਤਾਂ ਕੈਨੇਡਾ ਚ ਆਏ ਆ। ਇੱਕ ਦਿਨ ਮੈਂ ਗੋਭੀ ਲੈਣ ਚਲਿਆ ਗਿਆ ਬਾਘੇ ਪੁਰਾਣੀ, ਤੇ ਮੈਂ ਨਾ ਬਰੋਕਲੀ ਲੈਣੀ ਸੀ।
ਹਾਂ। ਹਾਂਜੀ।
ਮੈਂ ਉਹਨਾਂ ਕਿਹਾ ਬਾਈ ਬਰੋਕਲੀ ਦੇ ਕੋਲ ਕੋਲੇ ਮੈਂ ਕਿਹਾ ਤੈਨੂੰ ਕੀ ਹੋ ਗਿਆ ਬਾਈ?
ਹਾਂ।
ਗੋ ਬਰੋਕਲੀ ਮੈਂ ਮੰਗੀ ਆ, ਸਾਡੇ ਕੈਨੇਡਾ 'ਚ ਕਹਿੰਦੇ ਬਰੋਕਲੀ, ਇੱਥੇ ਵੀ। ਮੈਂ ਕਿਹਾ ਬਰੋਕਲੀ ਕੀ ਹੁੰਦੀ ਆ? ਆ ਗੋਭੀ। ਉਹ ਮੈਂ ਕਿਹਾ ਲਪੇੜਾਂ ਮਾਰੂੰ, ਹਰੀ ਜਿਹਨੂੰ ਕਹਿੰਦੇ ਸਾਡੇ ਤਾਂ। ਮੈਂ ਕਿਹਾ ਭਰਾਵਾ ਇਹ ਸਾਡੇ ਕੈਨੇਡਾ 'ਚ ਮਤਲਬ ਕਿ ਇਹਨੂੰ ਵੀ ਬਰੋਕਲੀ ਕਹਿੰਦੇ ਆ, ਚਿੱਟੀ ਨੂੰ ਵੀ।
ਅੱਛਾ। ਹਾਂ।
ਮੈਂ ਕਿਹਾ ਅੱਛਾ ਅੱਛਾ, ਤੁਹਾਡੇ ਕੈਨੇਡਾ 'ਚ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਲਾ ਕੇ ਆਏ? ਮਹੀਨਾ। ਮੈਂ ਕਿਹਾ ਫੇਰ ਇੱਥੇ ਸਾਰੀ ਉਮਰ ਕੱਢਤੀ, ਹੋ ਗਈ ਕੈਨੇਡਾ ਤੇਰੀ, ਆਹ ਭੁੱਲ ਹੀ ਗਿਆ।
ਕੈਨੇਡਾ ਵਾਲਾ ਲਿਖਾ ਲੈਂਦੇ ਮਗਰ।
ਹਾਂ, ਉਹ ਯਾਰ ਮੰਗਿਆ ਜਾਵੇ ਯਾਰ, ਮੈਂ ਹੁਣ ਨਾਂ ਨਹੀਂ ਲੈਣਾ ਕਿ ਸਾਡੇ ਕਹਿੰਦੇ ਉਹ ਮੰਗਿਆ ਗਿਆ ਕੁੜੀ ਨਾਲ, ਬਾਹਰਲੀ ਨਾਲ ਵੀ ਉਹ ਜਾਣਾ ਸੀ ਆਈਲੈਟਸ ਵਾਲੀ ਨਾਲ, ਕੰਜਰ ਦੇ ਕੁੜੀ ਜਦੇ ਚੜ ਗਈ, ਮੇਰੇ ਸਾਲੇ ਫੁੱਲਾਂ ਵਾਲੇ ਝੰਡੇ ਸਾਈਕਲਾਂ ਤੇ ਲਾਤੇ, ਜਵਾਕਾਂ ਦੇ ਝੰਡੇ, ਭੈਣਾਂ ਦੀਆਂ ਟੀ ਸ਼ਰਟਾਂ ਤੇ ਵੀ ਕੈਨੇਡਾ ਦਾ ਝੰਡਾ।
ਹਾਂ। ਹਾਂ। ਹਾਂ।
ਮੁੜ ਕੇ ਬਣਿਆ ਨਹੀਂ ਕੰਮ, ਹੌਲੀ ਹੌਲੀ ਲਾਤੇ।
ਹੌਲੀ ਹੌਲੀ ਲਾਤੇ।
ਤੇ ਜੇ ਮੈਂ ਕਿਤੇ ਬਣ ਜਾਂਦਾ, ਮੁੜ ਕੇ ਕਹਿਣੇ ਅਸੀਂ ਤਾਂ ਕੈਨੇਡਾ ਵਾਲੇ ਆ।
ਕੈਨੇਡਾ ਵਾਲੇ ਆ।
ਤੇ ਕੈਨੇਡਾ ਜਿਹੜੇ ਡਾਲਰ ਊਂ ਹੀ ਪਏ ਆ ਸੜਕਾਂ ਤੇ ਵੀ ਇਕੱਠੇ ਕਰ ਲਿਆਉਂਗੇ।
ਉੱਥੇ ਵੀ ਕੀ ਕਰਨਾ ਪਿਆ।
ਇੱਥੇ ਕਰ ਲੋ, ਇੱਥੇ ਕਰ ਲੋ, ਵਧੀਆ ਰਹੋਗੇ।
ਹਾਂ।
ਉੱਥੇ ਕੋਈ ਦਾਲ ਮੰਗੀ ਨਹੀਂ ਦਿੰਦਾ। ਜਿਹੜੇ ਉੱਥੇ ਚਾਰ ਭਰਾ ਬੈਠੇ ਸਾਡੇ, ਉਹਨਾਂ ਨੂੰ ਕਰ ਲੈਣ ਦਿਓ, ਉਹਨਾਂ ਦੇ ਪੈਰ ਲੱਗੇ ਰਹਿਣ ਦਿਓ, ਨਾ ਪੱਟੋ।
ਹੂੰ। ਹੂੰ।
ਨਾ ਤੁਸੀਂ ਉਹਨਾਂ ਨੂੰ ਉਧਰ ਦੇ ਛੱਡਣਾ, ਨਾ ਆਪ ਉਧਰ ਦੇ ਨੇ ਇੱਧਰ ਦੇ ਰਹਿਣਾ।
ਹੂੰ।
ਧੋਬੀ ਦੇ ਕੁੱਤੇ ਜਿਹੜਾ ਘਰ ਦਾ ਨਾ ਘਾਟ ਦਾ ਹੈ, ਇਧਰੋਂ ਵੀ ਪੈਸੇ ਗਵਾ ਲੈਣੇ ਆ ਤੇ ਉਧਰੋਂ ਵੀ ਨਹੀਂ, ਉਧਰੋਂ ਵੀ ਕੱਢ ਦੇਣੇ ਉਹਨਾਂ ਨੇ।
ਹੂੰ।
ਟਰੂਡੋ ਵਰਗੇ ਬਾਹਾਂ ਚੜਾਈ ਫਿਰਦੇ ਆ ਧੱਕੇ ਦੇਣ ਨੂੰ, ਜਹਾਜ਼ ਭਰ ਭਰ ਭੇਜਣੇ ਉਹਨਾਂ ਨੇ। ਰਹਿਣ ਦਿਓ, ਨਾ ਜਾਓ ਬਾਈ, ਇੱਥੇ ਕੰਮ ਕਰ ਲਓ, ਬਹੁਤ ਕੁਛ ਹੈ।
ਹੂੰ। ਹੂੰ।
ਹੁਣ ਸਰੋਂ ਨਹੀਂ ਮਿਲਦੀ, ਸਰੋਂ ਦਾ ਸਾਗ ਨਹੀਂ ਮਿਲਦਾ ਬਾਈ, ਚਾਲੀ ਰੁਪਏ ਕਿਲੋ ਆ
ਹੂੰ। ਬਿਲਕੁਲ।
ਸਣੇ ਪਾਣੀ। ਤੇ ਜੇ ਊਂ ਸਰੋਂ ਦੇਖ ਦੋ ਕੀ ਰੇਟ ਆ, ਤੇ ਜੇ ਸਰੋਂ ਹੀ ਇੱਥੇ ਦੋ ਦੋ ਕਨਾਲਾਂ ਅੱਧਾ ਅੱਧਾ ਕਿੱਲਾ ਲਾ ਕੇ, ਪਾਲਕ ਲਾ ਕੇ ਮੰਡੀਆਂ 'ਚ ਸਾਗ ਹੀ ਵੇਚੀ ਜਾਣ ਜੱਟ ਯਾਰ, ਵੀਹਾਂ ਕਿੱਲਿਆਂ ਜਿੰਨੀ ਕਮਾਈ ਅੱਧੇ ਕਿੱਲੇ 'ਚ ਹੁੰਦੀ ਹੈ ਯਾਰ।
ਹੂੰ। ਹੂੰ। ਹੂੰ।
ਪਰ ਕਰਨਾ ਨਹੀਂ।
ਮੁੜ ਕੇ ਕਹਿੰਦੇ ਵੀ ਉਹਨਾਂ ਨੇ ਬਾਹਰਲਿਆਂ ਨੇ ਆ ਕੇ ਕੰਮ ਖਰਾਬ ਕਰਤਾ।
ਹਾਂ
ਮੁੜ ਕੇ ਧਰਨੇ ਲਾਉਂਦੇ ਆ।
ਹਾਂ, ਮੁੜ ਫਿਰ ਧਰਨੇ ਲੱਗ ਜਾਂਦੇ ਆ। ਕਰੋ ਤਾਂ ਸਹੀ, ਉਹ ਕਰੀ ਜਾਂਦੇ ਆ, ਬਈਏ ਬਈਏ ਕਰੀ ਜਾਂਦੇ ਆ।
ਹੂੰ ਉਹਨਾਂ ਹਾਂ, ਉਹਨਾਂ ਲਈ ਕੈਨੇਡਾ ਇੱਥੇ।
ਬਈਆ ਨੇ ਕੈਨੇਡਾ ਬਈ, ਬਈਏ ਤਾਂ ਸਾਫ਼ ਕਹਿੰਦੇ ਆ, ਕਹਿੰਦੇ ਤੁਸੀਂ ਉਧਰ ਚਲੇ ਜਾਣਾ ਸੀ ਇੱਧਰ ਸਾਂਭੂ ਕੌਣ ਇਹਨੂੰ?
ਹੂੰ।
ਕਹਿੰਦੇ ਪੰਜਾਬ ਨੂੰ ਐਡੇ ਨੂੰ ਅਸੀਂ ਸਾਂਭਣਾ, ਸਾਂਭਣਗੇ ਬਾਈ ਅਗਲੇ ਤਿਆਰੀਆਂ ਕਰੀ ਫਿਰਦੇ ਆ।
ਹੂੰ। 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 ਹੂੰ।
ਜੇ ਸਾਡਾ ਆਹੀ ਹਾਲ ਰਿਹਾ, ਆਈਪੀਐਸ ਦਾ ਕੋਰਸ ਨਿਕਲ ਗਿਆ ਸਾਡਾ ਪੰਜਾਬ ਦਾ, ਖਤਮ ਹੋ ਰਿਹਾ ਕੋਟਾ, ਪੰਜਾਬ ਦਾ ਕੋਟਾ ਆਈਪੀਐਸ ਦਾ ਖਤਮ ਹੋ ਰਿਹਾ।
ਹੂੰ। ਹੂੰ। ਹੂੰ।
ਆਉਣ ਵਾਲੇ ਦਸਾਂ ਸਾਲਾਂ ਤੋਂ ਬਾਅਦ ਤੁਹਾਨੂੰ ਆਪਣਾ ਆਈਪੀਐਸ ਨਹੀਂ ਮਿਲੂਗਾ।
ਹੂੰ।
ਇਦੋਂ ਪਰੇ ਮਾੜੀ ਸਾਡੇ ਨਾਲ ਕੀ ਹੋਣੀ ਬਾਈ।
ਹੂੰ।
ਪਰ ਸਾਡੇ ਲੋਕ ਸੁੱਤੇ ਪਏ ਆ, ਪਤਾ ਨਹੀਂ ਕਿਉਂ, ਕਾਹ ਤੋਂ, ਕੀ ਕਰੀ ਜਾਂਦੇ ਆ। ਕੋਈ ਚੰਗੇ ਬੰਦੇ ਐਮਐਲਏ ਬਣਾ ਲਓ, ਐਮਪੀ ਬਣਾ ਲਓ, ਜਿਹੜੇ ਆਪਣੇ ਕੰਮ ਕਰਨ, ਘਰਾਂ ਚ ਆਉਣ, ਤੁਹਾਡੇ ਦੁੱਖ ਸੁੱਖ ਸੁਣਨ ਯਾਰ।
ਹੂੰ।
ਕੋਈ ਵੀ ਨਹੀਂ ਯਾਰ, ਬਣਾਈਏ ਵੀ ਕਿਹਨੂੰ? ਪਰ ਇਹ ਵੀ ਗੱਲ ਨਾਲ ਜਿਹਨੂੰ ਬਣਾਉਨੇ ਆ ਉਹੀ ਰਾਣੀ ਖਾਂ ਦਾ ਸਾਲਾ ਬਣ ਜਾਂਦਾ, ਮੁੜ ਕੇ ਆਉਂਦਾ ਨਹੀਂ।
ਹੁਣ ਵਾਲੇ ਐਮ ਐਲ ਏ ਕਿਵੇਂ ਆ?
ਹੈਗੇ ਆ, ਪਰ ਆਉਂਦਾ ਹੀ ਨਹੀਂ ਕੋਈ ਕਿਸੇ ਕੋਲੇ ਯਾਰ।
ਅੱਛਾ ਜੀ।
ਹਾਂ, ਲੈ, ਕੱਪੜੇ ਨੂੰ ਵਲ ਨਹੀਂ ਪੈਣ ਦਿੰਦੇ, ਭੋਗ ਤੇ ਆਉਂਦੇ ਆ, ਮਾੜਾ ਜਿਹਾ ਮੱਥਾ 'ਚ ਟੇਕ ਕੇ ਆਏ, ਮਗਰਲਾ ਕੁੜਤਾ ਜਿਹਾ ਕਰਕੇ ਟੇਕ ਕੇ ਮੱਥਾ ਤੇ ਮੁੜ ਕੇ ਜਾ ਕੇ ਉਹਦੇ ਵਿੱਚ ਸਪੀਚ ਨੂੰ ਮਾਇਕ ਨੂੰ ਪੈਂਦੇ ਆ ਭੱਜ ਕੇ, ਕਿਸੇ ਦਾ ਕੋਈ ਮਰਿਆ ਹੋਵੇ, ਜੋ ਵੀ ਇਹ ਮਰਿਆ, ਮਤਲਬ ਕਿ ਬਹੁਤ ਚੰਗੇ ਸੀ ਬੀਬੀ ਜੀ।
ਹੂੰ।
ਇੱਕ ਮੈਂ ਕੀਰਤਨੀਏ ਜਥੇ ਦੀ ਗੱਲ ਕਰਦਾ ਉਹਨਾਂ ਹਮੇਸ਼ਾ ਹੀ ਮੈਨੂੰ ਬੜਾ ਚੰਗਾ ਲੱਗਦਾ ਉਹ।
ਹੂੰ।
ਅਸੀਂ ਗਏ ਦਰਿਆਓਂ ਪਾਰ ਗਏ ਸੀ ਇੱਧਰ ਜਲੰਧਰ ਵਾਲੀ ਸਾਈਡ, ਤੇ ਐਮ ਐਲ ਏ ਆਇਆ ਤੇ ਬੀਬੀ ਦੇ ਭੋਗ ਤੇ, ਸਰਪੰਚ ਨਹੀਂ ਸੀ ਬੀਬੀ, ਤੇ ਐਮ ਐਲ ਏ ਨੂੰ ਲਾਤਾ, ਕਹਿੰਦੇ ਵੀ ਸਰਦਾ ਦੇ ਫੁੱਲ ਭੇਟ ਕਰਨਗੇ ਐਮ ਐਲ ਏ।
ਹੂੰ। ਹੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬੀਬੀ ਸੁਰਿੰਦਰ ਕੌਰ ਜੀ ਜੋ ਵੀ ਸਨ, ਸਾਡੇ ਮਾਤਾ ਸੀ, ਸਾਡੇ ਬੜੇ ਸਤਿਕਾਰਯੋਗ ਸੀ। ਜਦੋਂ ਵੀ ਅਸੀਂ ਇੱਧਰੋਂ ਆਉਣਾ, ਮਾਤਾ ਜੀ ਨੇ ਕਹਿਣਾ ਨਾ ਬੇਟਾ ਫੁਲਕਾ ਛਕ ਕੇ ਜਾਈਂ। ਮੈਂ ਚੁੱਲ੍ਹੇ ਕੋਲੇ ਬੈਠ ਕੇ ਫੱਟੀ ਤੇ ਰੋਟੀ ਖਾ ਕੇ ਜਾਣੀ।
ਹੂੰ।
ਕਈ ਵਾਰੀ ਮਾਤਾ ਨੇ ਕਹਿਣਾ ਚਾਹ ਪੀਤੇ ਤੋਂ ਬਿਨਾਂ ਲੰਘਿਆ ਹਿਸਾਬ ਲੈ ਲਈ, ਤੇਰੇ ਕੰਨ ਖਿੱਚ ਦੂੰ ਕਮਲਿਆ ਜਿਹਾ, ਤੂੰ ਹੀ ਲੰਘ ਜਾਣਾ ਸਿੱਧਾ ਹੀ। ਮੈਂ ਕਹਿਣਾ ਮਾਤਾ ਆ ਗਿਆ, ਚਾਹ ਵੀ ਪੀ ਕੇ ਜਾਣੀ, ਰੋਟੀ ਵੀ ਮਾਤਾ ਕੋਲੇ।
<laughs> ਹਾਂ।
ਮਾਤਾ ਇੰਨੀ ਚੰਗੀ ਸਾਡੀ ਕਰਦੇ, ਮਾਤਾ ਨੇ ਮੈਂ ਕਹਿਣਾ ਫਲਾਨੇ ਥਾਂ ਗਏ ਕਿਰਾ, ਮਾਤਾ ਮੇਰੇ ਨਾਲ ਗਈ, ਉਹਨੇ ਪਈ ਐਵੇਂ ਹੀ ਛੱਡੀ ਗਿਆ ਉਹ।
ਹੂੰ। ਹੂੰ।
ਉਹ ਕਹਿੰਦੇ ਜੀ ਹੁਣ ਕੀਰਤਨੀਆਂ ਜਥਾ ਫੁੱਲ ਸਰਦਾ ਦੇ ਫੁੱਲ ਭੇਟ ਕਰੂਗਾ ਕਿ ਕੀਰਤਨੀਆਂ ਜਥਾ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ।
ਆ ਜਿਹੜੇ ਸੱਜਣ ਨੇ ਕਹਿੰਦਾ ਪਹਿਲਾਂ ਗੱਪ ਮਾਰੇ ਆ, ਸਾਥੋਂ ਤਾਂ ਨਹੀਂ ਆਏ ਗੁਰੂ ਦੀ ਹਜ਼ੂਰੀ 'ਚ ਵੱਜਦੇ।
ਹੂੰ।
ਕਹਿੰਦਾ ਕੋਈ ਐਮ ਐਲ ਏ ਕਿਸੇ ਦੇ ਚੁੱਲ੍ਹੇ ਮੂਹਰੇ ਬਹਿ ਕੇ ਰੋਟੀ ਖਾਂਦਾ ਮੈਂ ਤਾਂ ਵੇਖਿਆ ਨਹੀਂ।
ਬਿਲਕੁਲ।
ਠੀਕ ਹੈ, ਕਹਿੰਦੇ ਭਾਈ ਸਾਹਿਬ ਐ ਨਾ ਮੈਂ ਡਰਿਆ ਕਰੋ ਰੱਬ ਤੋਂ।
ਹਾਂ। ਹੂੰ।
ਇਕੱਠ ਦੇਖ ਕੇ ਲੱਗਦਾ ਕਹਿੰਦਾ ਬੀਬੀ ਚੰਗੀ ਹੋਊਗੀ, ਜਥੇ ਨੇ ਹਜ਼ੂਰ ਸਾਹਿਬ ਜਾਣਾ ਜੀ, ਕਹਿੰਦਾ ਲੇਟ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਮੈਂ ਉਹਦੇ ਮਗਰ ਭੱਜਿਆ, ਮੈਂ ਕਿਹਾ ਲੰਬਰ ਦੇ ਕੇ ਜਾਈ, ਮੈਂ ਕਿਹਾ ਸਿਰੇ ਹੀ ਕਰਾ ਗਏ।
<laughs>
ਹੋਰ ਕਹਿੰਦਾ ਇਵੇਂ, ਕਹਿੰਦੇ ਕਦੋਂ ਰੋਟੀ ਖਾ ਗਏ ਬੀਬੀ ਕੋਲੇ ਯਾਰ, ਇਹ ਕਦੋਂ ਖਾਂਦੇ ਆ ਯਾਰ ਕਿਸੇ ਦੇ ਘਰੇ ਬਈ ਯਾਰ, ਹਨਾ।
ਬਿਲਕੁਲ ਸਹੀ ਗੱਲ, ਹਾਂ।
ਇਹ ਇੱਕ ਬਸ ਬੋਲਣ ਬਾਰੇ, ਵੋਟਾਂ ਬਾਰੇ, ਕਿਸੇ ਦਾ ਮਰਿਆ ਇਹਨਾਂ ਨੂੰ ਕੋਈ ਲੈਣਾ ਦੇਣਾ, ਹਨਾ।
ਹੂੰ। ਹੂੰ, ਬਿਲਕੁਲ।
ਕੰਮ ਉਹ ਕਰੋ ਜਿਹੜੇ ਲੋਕਾਂ ਨੂੰ ਚੰਗੇ ਲੱਗਣ ਯਾਰ, ਠੀਕ ਹੈ।
ਜੀ। ਹੂੰ।
ਮੈਂ ਕੰਮ ਕਰਦਾ, ਮੈਂ ਪੈਸੇ ਕਮਾਉਣਾ ਯਾਰ, ਕੰਮ ਕਰਦਾ ਆਪਦੀ ਖਾਤਰ ਕਰਦਾ, ਸੋਭਾ ਜੱਗ ਦੀ ਖੱਟ ਰਿਹਾ।
ਹੂੰ।
ਮੈਂ ਜਿਹੜੇ ਕਮਾਉਣਾ ਚਾਰ, ਅੱਜ ਮੈਂ ਸੇਵਾ ਕਰਨ ਚੱਲਿਆ ਬਜ਼ੁਰਗਾਂ ਦੀ, ਉਹ ਵੀ ਮੇਰੇ ਖੁਸ਼ੀ ਮੇਰੇ ਪਰਿਵਾਰ ਨੂੰ ਮਿਲੂਗੀ, ਹਨਾ।
ਹੂੰ।
ਤੜਕੇ ਪੰਜ ਵਜੇ ਦੀ ਲੱਗੀ ਰੋਟੀਆਂ ਲਾਉਣ, ਹੁਣ ਬੰਦ ਹੋਈ ਹੋਊ।
ਹੂੰ।
ਤੇ ਅਸੀਂ ਉੱਤੋਂ ਆਪਦੇ ਸਾਗ ਸੂਗ ਦੀ ਤਿਆਰੀ ਕਰਕੇ ਤੇ ਨਾਲ ਪੰਜ ਸੌ ਰੁਪਏ ਦਿਹਾੜੀ ਤੇ ਬੰਦਾ ਵੀ ਰੱਖੀਦਾ, ਨਾਲ ਘਰੇ ਕੁੜੀ ਵੀ ਰੱਖੀਦੀ ਆ, ਹਨਾ, ਸਾਰਾ ਯਾਰ।
ਹੂੰ।
ਤੇ ਪਰ ਉਹ ਬਜ਼ੁਰਗਾਂ ਦੀ ਸੇਵਾ ਕਰਕੇ ਸਾਰਾ ਕੁਝ ਭੁੱਲ ਜਾਂਦੇ ਆ ਬਈ,
ਮਨ ਨੂੰ ਅੰਦਰੋਂ ਖੁਸ਼ੀ ਮਿਲਦੀ।
ਖੁਸ਼ੀ ਮਿਲਦੀ, ਉਹ ਖੁਸ਼ ਹੋ ਜਾਂਦੇ ਬਜ਼ੁਰਗ ਉੱਥੇ ਯਾਰ ਜਦੋਂ ਜਾਂਦੇ।
ਹੂੰ, ਉਡੀਕਦੇ ਹੋਣਗੇ ਅੱਜ ਵੀ।
ਹੱਥ ਵੇਖ ਲਓ ਮੱਚੇ ਪਏ ਆ, ਦੇਖੋ ਮੂਹਰੇ ਆ ਕੱਲ ਚੁੱਲ੍ਹਿਆਂ ਨਾਲ ਲੱਗ ਲੱਗ ਯਾਰ।
ਹਾਂ, ਵਿਆਈਆਂ ਪਈਆਂ ਪਈਆਂ।
ਹਾਂ ਬੱਬਾ ਯਾਰ, ਕੰਮ ਕਰੋ, ਮਿਹਨਤ ਕਰੋ ਯਾਰ, ਠੀਕ ਹੈ ਵੀ।
ਹੂੰ, ਬਿਲਕੁਲ।
ਨਹੀਂ ਤਾਂ ਤੁਹਾਨੂੰ ਹੋਰ ਵੀ ਬਹੁਤ ਗੱਲਾਂ ਸੁਣਾਉਂਦੇ ਹਨਾ, ਸਮਾਂ ਘੱਟ ਆਪਣੇ ਕੋਲੇ, ਬਜ਼ੁਰਗ ਉਡੀਕਦੇ ਹੋਣਗੇ।
ਹਾਂ, ਬਿਲਕੁਲ, ਬਹੁਤ ਬਿਲਕੁਲ।
ਸਾਰੇ ਭਰਾ ਇਸ ਚੈਨਲ ਨੂੰ ਭਾਈ ਲਾਈਕ ਸਬਸਕ੍ਰਾਈਬ ਕਰਿਓ, ਜਿੰਨੇ ਮੈਨੂੰ ਪਿਆਰ ਕਰਦੇ ਆ, ਦੱਬ ਕੇ ਸ਼ੇਅਰ ਕਰਿਓ ਇਹਨੂੰ, ਕਿਉਂਕਿ ਭਰਾ ਜਿਹੜੇ ਆਏ ਆ ਸਾਡੇ ਆਉਣ ਦਾ ਫਾਇਦਾ ਹੋਣਾ ਚਾਹੀਦਾ ਸਾਡੇ ਕੋਲੇ, ਹਨਾ? ਤੇ ਠੀਕ ਹੈ ਜੀ,
ਬਿਲਕੁਲ। ਬਹੁਤ ਬਹੁਤ ਧੰਨਵਾਦ, ਤੁਹਾਡੇ ਨਾਲ ਗੱਲ ਕਰਕੇ ਮਨ ਨੂੰ ਸਕੂਨ ਮਿਲਿਆ।
thank you.
ਤਾਂ ਲੋਕਾਂ ਨਾਲ ਵੀ ਜਦੋਂ ਗੱਲਬਾਤ, ਲੋਕਾਂ ਨੇ ਸਾਨੂੰ ਕਿਹਾ ਵੀ ਤੁਸੀਂ ਤਾਰੀ ਬਾਬੇ ਕੋਲੇ ਜਾ ਕੇ ਆਇਓ, ਤਾਂ ਅਸੀਂ ਵੀ ਗਏ ਜਦੋਂ, ਤਾਂ ਸਾਨੂੰ ਵੀ ਐਂ ਲੱਗਿਆ, ਆਏ ਜਦੋਂ ਤੁਹਾਡੇ ਕੋਲੇ ਤਾਂ ਸਾਨੂੰ ਸੱਚੀ ਦਿਲੋਂ ਪਤਾ ਲੱਗਿਆ ਵੀ ਹਾਂ ਯਾਰ, ਬਾਬਾ ਵਾਕਈ ਕੰਮ ਕਰਦਾ, ਵਾਕਈ।
ਠੀਕ, ਹੋਰ ਨਹੀਂ ਕਰਨੀ, ਮੇਰਾ ਬਹੁਤ ਟਾਈਮ ਖਰਾਬ ਹੋਇਆ।
ਜਿਹੜਾ ਐ ਨਹੀਂ, ਇੱਕ ਤਾਂ ਦਿਖਾਵੇ ਵਾਲੀਆਂ ਵੀਡੀਓ ਹੁੰਦੀਆਂ ਗੀਆਂ, ਠੀਕ ਹੈ, ਉਹ ਦਿਖਾਵੇ ਵਾਲਾ ਕੰਮ ਨਹੀਂ ਹੈਗਾ, ਸੱਚੀ 'ਚ ਕੰਮ ਵਾਲਾ ਬੰਦਾ ਹੈਗਾ।
ਹਾਂਜੀ, ਨਹੀਂ ਕੰਮ ਕਰਨਾ ਪੈਂਦਾ ਜੀ, ਹਨਾ।
ਹਾਂ, ਤਾਂ ਇਹ ਚੀਜ਼ਾਂ ਵਾਕਈ ਹੈਗੀਆਂ ਗੀਆਂ, ਤਾਂ ਰਿਐਲਿਟੀ ਦੇ ਵਿੱਚ ਬਹੁਤ ਕੁਝ ਵੱਖਰਾ ਹੈਗਾ। ਤੁਸੀਂ ਇੱਕ ਵਾਰੀ ਜਦੋਂ ਲੰਘਦੇ ਟੱਪਦੇ ਬਾਬਾ ਜੀ ਕੋਲ ਇੱਕ ਵਾਰੀ ਪ੍ਰਸ਼ਾਦਾ ਜ਼ਰੂਰ ਛਕ ਕੇ ਜਾਇਓ। ਤਾਂ ਤੁਹਾਡੇ ਨਾਲ ਗੱਲਬਾਤ ਕਰਕੇ ਮਨ ਨੂੰ ਬੜਾ ਵਧੀਆ ਲੱਗਿਆ। ਤਾਂ ਧੰਨਵਾਦ ਤੁਹਾਡਾ ਬਹੁਤ ਬਹੁਤ। ਤੁਸੀਂ ਇਸੇ ਤਰ੍ਹਾਂ ਸੇਵਾ ਕਰਦੇ ਰਹੋ ਤੇ ਇਸੇ ਤਰ੍ਹਾਂ ਤੁਹਾਨੂੰ ਲੋਕ ਅਸੀਸਾਂ ਦਿੰਦੇ ਰਹਿਣਗੇ।
Thank you ਜੀ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।